ਕੀ ਨਾਂ, ਕਿੱਥੋਂ ਦੇ ਰਹਿਣ ਵਾਲੇ?
ਅਸੀਂ ਡਡਵਿੰਡੀ ਦੇ ਰਹਿਣ ਵਾਲੇ ਜੀ। ਸਾਡੇ ਭਤੀਜੇ ਜੀ ਮੇਰੇ ਜੀ, ਕਮਲਦੀਪ ਸਿੰਘ।
ਜਿਹੜਾ ਹਾਦਸਾ ਹੋਇਆ, ਕਿੱਦਾਂ ਹੋਇਆ?
ਕਮਲਦੀਪ ਸਿੰਘ ਜੀ ਉਹਦਾ ਨਾਮ।
ਕਿੱਧਰੋਂ ਕਿੱਧਰ ਆ ਰਹੇ ਸੀ?
ਡਡਵਿੰਡੀ ਤੋਂ ਆ ਰਹੇ ਸੀ ਸੁਲਤਾਨਪੁਰ ਨੂੰ, ਬੇਰ ਸਾਹਿਬ ਚੱਲੇ ਸੀ ਮੱਥਾ ਟੇਕਣ।
ਕੀ ਗੱਲ ਹੋ ਗਈ ਆ?
ਹਾਂਜੀ।
ਆਮੋ ਸਾਹਮਣੇ?
ਹਾਂ, ਆਮੋ ਸਾਹਮਣੇ ਜੀ, ਇੱਧਰੋਂ ਰੋਂਗ ਸਾਈਡ ਜਾ ਕੇ ਗੱਡੀ ਮਾਰਤੀ ਆ। ਪਤਾ ਨਹੀਂ ਇਹਨੂੰ ਕੀ ਚੱਕਰ ਸੀਗਾ, ਜਿਹੜਾ ਇੱਧਰੋਂ ਜਾ ਰਿਹਾ ਸੀਗਾ।
ਕਿੰਨੇ ਜਣੇ ਸਵਾਰ ਸੀ ਕਾਰ
ਕਾਰ ਦੇ ਵਿੱਚ ਸਾਡੇ ਤਿੰਨ ਬੱਚੇ ਸੀਗੇ, ਇੱਕ ਕਮਲਦੀਪ ਮੇਰਾ ਭਤੀਜਾ, ਇੱਕ ਉਹਦੀ ਵਾਈਫ ਸੀ ਨਾਲ। ਹਾਂਜੀ, ਚਾਰ।
ਕਿੱਦਾਂ ਦੀ ਹਾਲਤ ਆ ਮਰੀਜ਼ਾਂ ਦੀ?
ਮਰੀਜ਼ਾਂ ਦੀ ਬਹੁਤ ਸੀਰੀਅਸ ਹਾਲਤ ਹੈ ਜੀ। ਇੱਥੇ ਇਹਨਾਂ ਨੇ ਜਵਾਬ ਦੇ ਦਿੱਤਾ, ਹੁਣ ਜਲੰਧਰ ਰੈਫਰ ਕੀਤੇ ਆ ਜੀ। ਗੁੜੀਆ ਦੀ ਐਕਸਪਾਇਰ ਹੋ ਗਈ ਆ, 5 ਸਾਲ ਦੀ, 4.5 ਸਾਲ ਦੀ ਭਤੀਜੀ ਆ, ਸਾਡੀ ਪੋਤੀ ਆ ਜੀ, ਐਕਸਪਾਇਰ ਹੋ ਗਈ ਆ। ਆ ਦੇਖ ਸਕਦੇ ਆ ਤੁਸੀਂ, ਉਹ ਡੈੱਡ ਬਾਡੀ ਪਈ ਆ।
ਜਿਹੜਾ ਇੱਕ ਬੱਚਾ ਸੀਗਾ, ਉਹਦੀ ਹਾਲਤ?
ਹਾਂਜੀ, ਉਹਦੀ ਵੀ ਹਾਲਤ ਬਹੁਤ ਸੀਰੀਅਸ ਆ। ਹੁਣ ਤੁਹਾਨੂੰ ਦੱਸਿਆ ਆ, ਸਾਡੇ ਕਮਲਦੀਪ ਜਿਹੜਾ, ਉਹਦੇ ਵਾਈਫ ਜਿਹੜੀ ਆ ਪ੍ਰਭਜੋਤ ਕੌਰ, ਉਹਨਾਂ ਦੀ ਬਹੁਤ ਸੀਰੀਅਸ ਹਾਲਤ ਵਾ। ਉਹ ਰੈਫਰ ਕੀਤੇ ਆ ਜਲੰਧਰ, ਅਜੇ ਜਾ ਹੀ ਰਿਹਾ। 10-15 ਮਿੰਟ ਹੋਏ ਉਹਨਾਂ ਨੂੰ ਤੋਰਿਆ ਹੋਏ ਤੋਂ ਐਂਬੂਲੈਂਸ 'ਚ।
ਬੱਚੇ ਦੀ ਉਮਰ ਕਿੰਨੀ ਸੀ ਮੁੰਡੇ ਦੀ?
ਬੱਚੇ ਦੀ 8-9 ਮਹੀਨੇ ਦੀ। ਹਾਂਜੀ, ਕਾਕੇ ਦੀ, ਛੋਟਾ ਬੇਟਾ। ਹਾਂਜੀ, ਤੇ ਗੁੜੀਆ ਐਕਸਪਾਇਰ ਹੋ ਗਈ ਆ, ਬੱਚਾ 4.5, 5 ਸਾਲ ਦੀ, ਉਹ ਦੇਖ ਸਕਦੇ ਹੋ ਤੁਸੀਂ, ਆ ਡੈੱਡ ਬਾਡੀ ਪਈ ਆ ਜੀ। ਰੋਂਗ ਸਾਈਡ ਲਿਜਾ ਕੇ ਗੱਡੀ ਮਾਰਤੀ ਆ। ਸਾਨੂੰ ਨਹੀਂ ਪਤਾ ਵੀ ਇਹ ਕੀ ਇਹਨੂੰ ਹੋਇਆ ਮੁੰਡੇ ਨੂੰ।
ਕਿੱਥੇ ਕੁ ਹੋਈ ਹੈ?
ਆ ਬੀੜ ਹੀ ਆ ਉਹਦੇ ਸਾਹਮਣੇ ਹੀ, ਜਿੱਥੋਂ ਕਾ ਫੌਜੀ ਕਲੋਨੀ ਨੂੰ ਰਾਹ ਨਹੀਂ ਮੁੜਦਾ, ਉਹਦੇ ਉਰਲੀ ਸਾਈਡ ਤੇ ਜੀ। ਹਾਂਜੀ, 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 ਉੱਥੇ ਝਾਲੇ ਵਾਲੇ ਤੋਂ ਅੱਗੇ। ਹਾਂਜੀ, ਹਾਂਜੀ।
ਕੀ ਤੁਹਾਡਾ ਨਾਮ ਆ, ਕਿੱਥੋਂ ਦੇ ਰਹਿਣ ਵਾਲੇ ਹੋ?
ਇਹ ਸੁਲਤਾਨ, ਉੱਥੇ ਚੰਡੀਗੜ੍ਹ ਮੁਹੱਲੇ ਰਹਿਣ ਵਾਲੇ, ਕਮਲੇਸ਼ ਰਾਣੀ ਨਾਮ, ਸਾਬਕਾ ਸਰਪੰਚ।
ਕੀ ਘਟਨਾ ਹੋਈ?
ਘਟਨਾ ਇਹ ਕਪੂਰਥਲੇ ਆਉਂਦਾ ਸੀਗੇ ਤੇ ਇੱਥੇ ਆਣ ਕੇ ਤੇ ਇੱਥੇ ਆ ਹੋ ਗਿਆ ਐਕਸੀਡੈਂਟ।
ਕੋਈ ਕਾਰਨ ਪਤਾ ਲੱਗਾ ਐਕਸੀਡੈਂਟ ਦਾ ਕੀ ਸੀ?
ਕਾਰਨ ਕੋਈ ਪਤਾ ਨਹੀਂ ਲੱਗਾ ਸਾਨੂੰ। ਉਹ ਜਿਹੜੇ ਬੰਦੇ ਆਹਮੋ ਸਾਹਮਣੇ ਹੋਏ, ਆਹਮੋ ਸਾਹਮਣੇ ਗੱਡੀ ਵੱਜੀ। ਅਸੀਂ ਤੇ ਜਾ ਕੇ ਵੇਖਿਆ ਤਾਂ ਆਹਮੋ ਸਾਹਮਣੇ। ਗੱਡੀ ਦੇ ਵਿੱਚ ਦੋ ਜਣੇ।
ਕਿੱਦਾਂ ਦੀ ਹਾਲਤ ਵਾ ਉਹਨਾਂ ਦੀ?
ਹਾਲਤ ਬਹੁਤ ਉਹਨਾਂ ਦੀ ਮਾੜੀ, ਕਪੂਰਥਲੇ ਲੈ ਗਏ।
ਕੀ ਕੀ ਨਾਮ ਸੀ?
ਇੱਕ ਦਾ ਨਾਂ ਸੁਮਨ ਆ ਤੇ ਇੱਕ ਨਾਂ ਰਵੀ।
ਕਿੱਥੋਂ ਆ ਰਹੇ ਸੀ?
ਕਪੂਰਥਲੇ ਤੋਂ ਆ ਰਹੇ ਸੀ। ਉੱਥੇ ਕਚਹਿਰੀ ਚ ਆ ਰਹੇ ਸੀਗੇ, ਮੁੰਡੇ ਦੀ ਅੱਜ ਸੀਗੀ ਜ਼ਮਾਨਤ ਦੀ ਤਰੀਕ ਤੇ ਉੱਥੇ ਗਏ ਸੀ।
ਕਿੰਨੀ ਕਿੰਨੀ ਉਮਰ ਆ?
ਉਮਰ ਹੋਊਗੀ ਮੁੰਡੇ ਦੀ ਕੋਈ
30 ਕੁ ਸਾਲ ਦਾ। ਇੱਕ ਤਾਂ ਘਰ ਵਾਲੀ ਆ ਜਿਹੜਾ ਜੇਲ੍ਹ ਚ ਵਾ।
30 ਕੁ ਸਾਲ ਮੁੰਡੇ ਦੀ ਹੋਣੀ ਆ ਤੇ ਵਹੁਟੀ ਦੀ ਉਹਦੀ ਵੀ 30 ਕੁ ਦੀ ਹੋਣੀ।
ਦੋ ਹੀ।
ਦੋਨੇ ਅੱਗੇ ਰੈਫਰ ਕਰਦੇ ਆ?
ਹਾਂਜੀ, ਅੱਗੇ ਕਰਤੇ।
ਡਾਕਟਰ ਸਾਹਿਬ, ਇੱਕ ਤੁਹਾਡੇ ਕੋਲ ਐਕਸੀਡੈਂਟ ਕੇਸ ਪਹੁੰਚਿਆ ਵਾ, ਉਹਦੇ ਬਾਰੇ ਦੱਸੋ।
ਹਾਂਜੀ, ਇੱਕ ਐਮਰਜੈਂਸੀ ਆਈ ਹੈ ਸਾਡੇ ਕੋਲ, ਜਿਹਦੇ 'ਚ 6 ਰੋਡ ਸਾਈਡ ਐਕਸੀਡੈਂਟ ਨਾਲ ਪੇਸ਼ੈਂਟ ਆਏ ਸੀਗੇ। ਉਹਨਾਂ 'ਚੋਂ ਪੇਸ਼ੈਂਟਸ ਦੇ ਨਾਮ ਸੀਗੇ ਕਮਲਦੀਪ ਸਿੰਘ, ਗੁਰਨੂਰ ਸਿੰਘ ਤੇ ਅਗਮਜੋਤ ਕੌਰ ਐਂਡ ਪ੍ਰਭਜੀਤ ਕੌਰ, ਜਿਹੜੇ ਕਿ ਡਡਵਿੰਡੀ ਦੇ ਰਹਿਣ ਵਾਲੇ ਸੀਗੇ। ਇਹਨਾਂ 'ਚੋਂ ਇੱਕ ਬੱਚੀ ਹੈ ਅਗਮਜੋਤ ਕੌਰ, ਜਿਹਦੀ ਕਿ ਮੌਕਾ ਵਾਰਦਾਤ 'ਤੇ ਹੀ ਮੌਤ ਹੋ ਗਈ ਸੀਗੀ ਤੇ ਸਾਡੇ ਕੋਲ ਬਰੋਡ ਡੈਡ ਹੀ ਆਏ ਸੀਗੇ। ਤੇ ਇੱਕ ਦੋ ਪੇਸ਼ੈਂਟਸ ਹੋਰ ਸੀਗੇ, ਰਵੀ ਐਂਡ ਤੇ ਸੁਮਨ, ਉਹ ਚੰਡੀਗੜ੍ਹ ਬਸਤੀ ਦੇ ਰਹਿਣ ਵਾਲੇ ਆ ਤੇ ਉਹ ਸਾਰੇ ਪੇਸ਼ੈਂਟ ਸੀਰੀਅਸ ਹੋਣ ਕਰਕੇ ਇੱਥੋਂ ਰੈਫਰ ਕਰ ਦਿੱਤੇ ਗਏ ਨੇ।